ਸ਼ਹਿਰ ਵਿੱਚ ਜਿੱਥੇ ਤੁਹਾਡੀ ਸਿਞਾਣ ਇੱਕ ਕਲੋਨੀ ਦੇ ਵਿੱਚ ਰਹਿਣ ਵਾਲੇ ਕਿਰਾਏਦਾਰ ਜਾਂ ਮਕਾਨ ਮਾਲਕ ਵਜੋਂ ਹੁੰਦੀ ਏ, ਉੱਥੇ ਹੀ ਤੁਹਾਡੀ ਪਿੰਡ ਦੇ ਵਿੱਚ ਸਿਞਾਣ ਤੁਹਾਡੇ ਦਾਦੇ ਪੜਦਾਦੇ ਤੋਂ ਸ਼ੁਰੂ ਹੋ ਕੇ ਸਮੇਤ ਚਾਚਿਆਂ ਤੋਂ ਹੁੰਦੀ ਹੋਈ ਪਿਓ ਤੀਕ ਜਾ ਢੁੱਕਦੀ ਏ। ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਤੁਹਾਡੇ ਪਿੰਡ ਚੋਂ ਕਿਹੜੇ ਕਿਹੜੇ ਤੁਹਾਡੇ ਬਾਪੂ ਦੇ ਜਾਂਝੀ ਸਨ। ਉਹਨਾਂ ਨੂੰ ਤੁਹਾਡੇ ਨਾਨਕਿਆਂ ਪੜਨਾਨਕਿਆਂ ਤੀਕ ਦਾ ਪਤਾ ਏ। ਤਾਂ ਹੀ ਤੇ ਕਹਿੰਦੇ ਨੇ, ਸਾਡਾ ਜੱਦੀ ਪੁਸ਼ਤੀ ਪਿੰਡ ਏ, ਫਲਾਣੇ ਪਿੰਡੋਂ ਆਂ, ਫਲਾਣੀ ਥਾਂ ਮੇਰੀ ਖਾਸ ਏ, ਕਿਉਂਕਿ ਉਹਦੇ ਲਈ ਮੈਂ ਖਾਸ ਆਂ। ਆਪਣੇ ਪਿੰਡ ਵਿੱਚ ਆਪਾਂ ਖਾਸ ਹੁੰਦੇ ਆਂ, ਕਿਉਂਕਿ ਉੱਥੇ ਆਪਣੀ ਕੋਈ ਔਕਾਤ ਹੁੰਦੀ ਏ। ਤਾਂ ਹੀ ਤੇ ਕਹਿੰਦੇ ਨੇ ਕਿ ਪਿੰਡਾਂ ਵਿੱਚ ਜਿਨ੍ਹਾਂ ਦੀ ਚੱਲਦੀ ਏ ਸਰਦਾਰੀ, ਸ਼ਹਿਰ ਆ ਕੇ ਬਣ ਜਾਂਦੇ ਨੇ ਬਸ ਉਹ ਇੱਕ ਬੱਸ ਦੀ ਸਵਾਰੀ। ਇਹੀ ਸੱਚ ਏ।